ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਕਣਕ ਬਾਰੇ। ਕਣਕ ਦੀ ਫਸਲ ਨੂੰ ਇਸ ਵਾਰ ਸ਼ੁਰੂ ਤੋਂ ਹੀ ਬੜੀਆਂ ਮਾਰਾਂ ਪਈਆਂ। ਪਹਿਲਾਂ ਕਿਤੇ ਉੱਗਣ ਦੀ ਵੀ ਸਮੱਸਿਆ ਤੇ ਫਿਰ ਬਿਜਾਈ ਦੇ ਵਿੱਚ ਵੀ ਲੇਟ ਹੋਈ, ਉਸ ਦੇ ਨਾਲ ਇੱਕ ਤੇ ਸੁੰਡੀ ਦਾ ਹਮਲਾ ਹੋ ਗਿਆ ਤੇ ਇਸ ਕਰਕੇ ਸ਼ੁਰੂ ਤੋਂ ਬੜੀਆਂ ਮਾਰਾਂ ਪਈਆਂ ਤੇ ਕਈ ਥਾਵਾਂ ਉੱਤੇ ਕਣਕ ਮਾੜੀ ਵੀ ਰਹਿ ਗਈ, ਜਿਵੇਂ ਕਹਿੰਦੇ ਮਾੜਾ ਢੱਗਾ 36 ਰੋਗ, ਤੇ ਫਿਰ ਇਸ ਕਰਕੇ ਕਿਤੇ ਕਿਤੇ ਰੋਗਾਂ ਦੇ ਵਧਣ ਦੀ ਸੰਭਾਵਨਾ ਤੇ ਉਸ ਦੇ ਨਾਲ ਹੀ ਨਦੀਨਾਂ ਨੇ ਵੀ ਕਾਫੀ ਪਰੇਸ਼ਾਨ ਕੀਤਾ। ਮੌਸਮ ਦੇ ਵਿੱਚ ਵੱਡੇ ਪੱਧਰ 'ਤੇ ਤਬਦੀਲੀ ਰਹੀ ਹੈ, ਸਰਦੀ ਉਸ ਤਰੀਕੇ ਨਾਲ ਨਹੀਂ ਪਈ ਤੇ ਜਿਵੇਂ ਗਰਮੀ ਪੈਣੀ ਸ਼ੁਰੂ ਹੋਈ ਹੈ ਤਾਂ ਗਰਮੀ ਦੇ ਅਸਾਰ ਕਾਫੀ ਨੇ। ਇਸ ਸਮੇਂ ਉੱਤੇ ਤੁਹਾਨੂੰ ਪਤਾ ਹੈ ਕਿ ਤੁਸੀਂ ਇਸ ਦੇ ਵਿੱਚ 13-0-45 ਦੀ ਸਪਰੇਅ ਕਰਦੇ ਹੋ ਤੇ ਉਹ ਸਮਾਂ ਹੁਣ ਬਿਲਕੁਲ ਆ ਗਿਆ। ਇਹਦੀ ਆਪਾਂ ਦੋ ਸਪਰੇਅ ਕਰਨੀ ਹੈ, ਪਹਿਲਾਂ ਤਾਂ ਜਦੋਂ ਗੋਭ ਵਾਲਾ ਪੱਤਾ ਨਿਕਲਦਾ ਤੇ ਦੂਸਰਾ ਬੂਰ ਪੈਣ ਦੇ ਉੱਤੇ। ਪਰ ਕਈ ਕਿਸਾਨ ਭਰਾਵਾਂ ਦੇ ਦਿਮਾਗ ਦੇ ਵਿੱਚ ਇਹ ਹੁੰਦੀ ਹੈ ਵੀ ਜਦੋਂ ਬੂਰ ਨਿਕਲਦੇ ਅਸੀਂ ਸਪਰੇਅ ਕਰਦੇ ਹਾਂ ਤਾਂ ਉਹਦਾ ਬੂਰ ਝੜ ਜਾਂਦਾ ਹੈ। ਇਹ ਸੈਲਫ ਪੋਲੀਨੇਟਡ ਪੌਦੇ ਨੇ, ਚਾਹੇ ਝੋਨਾ ਹੋਇਆ ਤੇ ਚਾਹੇ ਕਣਕ ਹੋਈ। ਇਹਦੀ ਪਰ ਪਰਾਗਣ ਹੋ ਕੇ ਉਸ ਤੋਂ ਬਾਅਦ ਹੀ ਇਹਦੇ ਸਿੱਟੇ ਜਾਂ ਬੂਰ ਬਾਹਰ ਨਿਕਲਦਾ, ਇਸ ਕਰਕੇ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਹੁਣ ਆਪਾਂ ਗੱਲ ਕਰਦੇ ਹਾਂ ਵੀ 13-0-45 ਦਾ ਫਾਇਦਾ ਕੀ ਹੈ। ਉਸ ਦੇ ਲਈ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਚਾਰ ਪੁਆਇੰਟ ਬਣਦੇ ਵਿੱਚ ਵਾਧੇ ਦੀ ਉੱਚ ਦਰ ਪ੍ਰਾਪਤੀ ਹੁੰਦੀ ਹੈ, ਜਾਣੀ ਦੀ ਜਿਹੜੀ ਉਹਦੀ ਵਾਧਾ ਕਰਨ ਦੀ ਦਰ ਹੈ ਉਹ ਉਹਦੇ ਵਿੱਚ ਤੇਜ਼ੀ ਆਉਂਦੀ ਹੈ ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਸਮੇਂ ਸਿਰ ਕਣਕ ਪੱਕ ਜਾਂਦੀ ਹੈ। ਅਗਲਾ ਪੱਖ ਹੈ ਜੀ, ਉਹ 'ਚ ਇਮਿਊਨਿਟੀ ਬਣਦੀ ਹੈ। ਇਮਿਊਨਿਟੀ ਦੇ ਵਿੱਚ ਕੀ ਹੁੰਦਾ ਹੈਗਾ ਵੀ ਉਹ ਚਾਹੇ ਕੋਈ ਕਿਤੇ ਠੰਡ ਹੈ, ਚਾਹੇ ਕੋਈ ਗਰਮੀ ਹੈ, ਚਾਹੇ ਸੋਕਾ ਹੈ, ਉਸ ਦੇ ਅਸਰ ਨੂੰ ਘੱਟ ਕਰਦੀ ਹੈ 13-0-45। ਤੇ ਕਿਉਂਕਿ ਉਹਦੇ ਵਿੱਚ ਇਮਿਊਨਿਟੀ ਬਣ ਗਈ, ਇਸ ਕਰਕੇ ਕੀੜੇ ਤੇ ਬਿਮਾਰੀਆਂ ਨਾਲ ਲੜਨ ਦੀ ਉਹਦੇ ਵਿੱਚ ਸਮਰੱਥਾ ਵੀ ਵੱਧਦੀ ਹੈ। ਔਰ ਨਾਲ ਨਾਲ ਜਿਨ੍ਹਾਂ ਨੇ ਜ਼ਿੰਕ 1 ਜ਼ਿੰਕ 2 ਵੈਰਾਈਟੀ ਬੀਜੀ ਹੈ, ਉਹਦੀ ਤਾਂ ਕੋਈ ਸਮੱਸਿਆ ਨਹੀਂ, ਪਰ ਦੂਸਰੀ ਕਣਕ ਘੱਟੋ ਘੱਟ ਜਿਹੜੀ ਅਸੀਂ ਖਾਣ ਲਈ ਰੱਖਣੀ ਆ, ਉਹਦੇ ਵਿੱਚ ਤੁਸੀਂ ਜ਼ਿੰਕ ਦਾ ਸਪਰੇਅ ਵੀ ਦੇ ਦਿਓ। ਤੇ ਡੋਜ਼ ਜਿਹੜੀ ਹੈਗੀ ਹੈ 13-0-45, ਤੁਹਾਨੂੰ ਪਤਾ ਹੈ ਉਹਦਾ ਵਿੱਚ ਸਾਡੇ ਕੋਲ ਅਸੀਂ 2% ਸਪਰੇਅ ਉਹਦੀ ਦੇਣੀ ਹੈ, ਯਾਨੀ 4 ਕਿਲੋ ਪੋਟਾਸ਼ੀਅਮ ਨਾਈਟ੍ਰੇਟ ਨੂੰ 200 ਲੀਟਰ ਪਾਣੀ ਦੇ ਹਿਸਾਬ ਨਾਲ ਉਹਦੀ ਸਪਰੇਅ ਕਰਨੀ ਹੈ। ਸੋ ਇਸ ਕਰਕੇ ਹੁਣ ਇਹਦਾ ਵੇਲਾ ਹੈ ਤੇ ਆਪਣੀ ਫਸਲ ਮੁਤਾਬਕ ਇਹਨਾਂ ਦੀ ਤੁਸੀਂ ਸਪਰੇਅ ਕਰ ਦਿਓ। ਮੈਂ ਬਹੁਤ ਬਹੁਤ ਧੰਨਵਾਦ।